ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਸਭ ਕੁਝ ਕਰਕੇ ਦੇਖ ਲਿਆ ਏ, ਭਾਵ ਕਿ ਪਾਠ ਪੂਜਾ ਕਰਕੇ ਦੇਖ ਲਈ ਆ, ਦਾਨ ਪੁੰਨ ਕਰਕੇ ਦੇਖ ਲਿਆ, ਸੇਵਾ ਕਰਕੇ ਦੇਖ ਲਈ ਆ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਪੈ ਰਿਹਾ, ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਘਟ ਨਹੀਂ ਰਹੀਆਂ, ਮਨ ਨੂੰ ਸੁੱਖ ਚੈਨ ਨਹੀਂ ਮਿਲ ਰਿਹਾ, ਮਨ ਹਰ ਵੇਲੇ ਕਲਪਿਆ ਰਹਿੰਦਾ ਏ, ਤਾਂ ਫਿਰ ਕੱਲ ਤੋਂ ਜਾਂ ਪਰਸੋਂ ਤੋਂ ਜਦੋਂ ਤੁਹਾਡਾ ਦਿਲ ਕਰਦਾ ਹੈ ਉਸੇ ਦਿਨ ਤੋਂ ਹੀ ਇਹ ਛੋਟੇ-ਛੋਟੇ ਬਦਲਾਵ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਦੇਖੋ। ਇਹ ਛੋਟੇ-ਛੋਟੇ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀਆਂ ਜੋ ਵੀ ਦੁੱਖ ਤਕਲੀਫਾਂ ਨੇ, ਪਰੇਸ਼ਾਨੀਆਂ ਨੇ, ਟੈਨਸ਼ਨਾਂ ਨੇ, ਉਹਨਾਂ ਦੇ ਹੱਲ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਡੀ ਜ਼ਿੰਦਗੀ ਸੁੱਖ ਚੈਨ ਖੁਸ਼ੀਆਂ ਬਰਕਤਾਂ ਦੇ ਨਾਲ ਭਰਨੀ ਸ਼ੁਰੂ ਹੋ ਜਾਵੇਗੀ। ਤਾਂ ਫਿਰ ਇਹ ਛੋਟੇ-ਛੋਟੇ ਬਦਲਾਵ ਜਾਂ ਛੋਟੇ-ਛੋਟੇ ਨਿਯਮ ਕਿਹੜੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੋ ਵੀ ਇਨਸਾਨ ਰੱਬ ਨੂੰ ਮੰਨਦਾ ਹੈ, ਰੱਬ ਦੀ ਤਾਕਤ ਨੂੰ, ਰੱਬ ਦੀ ਪਾਵਰ ਨੂੰ ਸਮਝਦਾ ਹੈ ਕਿ ਮੈਨੂੰ ਜੋ ਮਿਲਣਾ ਹੈ ਰੱਬ ਜੀ ਦੀ ਮਰਜ਼ੀ ਦੇ ਨਾਲ, ਰੱਬ ਦੀ ਖੁਸ਼ੀ ਦੇ ਨਾਲ ਮਿਲਣਾ ਹੈ, ਤਾਂ ਉਹ ਹਰ ਬੰਦਾ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ ਅਤੇ ਰੱਬ ਨੂੰ, ਪਰਮਪਿਤਾ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਲੋਕ ਪਾਠ ਪੂਜਾ ਕਰਦੇ ਆ, ਕਈ ਲੋਕ ਦਾਨ ਪੁੰਨ ਕਰਦੇ ਆ, ਕਈ ਲੋਕ ਸੇਵਾ ਕਰਦੇ ਆ। ਭਾਵ ਕਿ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਦੇ ਨਾਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ, ਰੱਬ ਨੂੰ ਖੁਸ਼ ਕਰ ਲਵਾਂ, ਕਿਉਂਕਿ ਪਤਾ ਹੈ ਕਿ ਰੱਬ ਦੀ ਖੁਸ਼ੀ ਦੇ ਨਾਲ ਹੀ ਮੇਰੇ ਤੇ ਇਹ ਮਿਹਰ ਕਿਰਪਾ ਹੋਣੀ ਆ, ਜੋ ਮੈਂ ਰੱਬ ਤੋਂ ਮੰਗ ਰਿਹਾ ਹਾਂ ਮੈਨੂੰ ਤਾਂ ਹੀ ਮਿਲੇਗਾ। ਪਰ ਮਹਾਂਪੁਰਖ ਜੀ ਕਹਿੰਦੇ ਵੀ ਕਈ ਵਾਰ ਅਸੀਂ ਇੰਨੇ ਨੇਕ ਕੰਮ ਕਰਕੇ ਨਾਲ ਨਾਲ ਕੁਝ ਗਲਤੀਆਂ ਕਰ ਬੈਠਦੇ ਹਾਂ, ਜਿਨ੍ਹਾਂ ਗਲਤੀਆਂ ਕਰਕੇ ਸਾਡੇ ਉੱਤੇ ਹੋ ਰਹੀ ਕਿਰਪਾ ਅਸੀਂ ਸੰਭਾਲ ਨਹੀਂ ਪਾਉਂਦੇ। ਭਾਵ ਕਿ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਸੇਵਾ ਕਰਦੇ ਹਾਂ ਜਾਂ ਦਾਨ ਪੁੰਨ ਕਰਕੇ ਨੇਕ ਕਰਮ ਬਣਾਉਂਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਹਰ ਇੱਕ ਨੇਕ ਕੰਮ ਦਾ ਫਲ ਸਾਨੂੰ ਦਿੰਦੇ ਆ, ਸਾਡੇ ਤੇ ਕਿਰਪਾ ਕਰਦੇ ਆ। ਪਰ ਅਸੀਂ ਹੀ ਆਪਣੀਆਂ ਗਲਤੀਆਂ ਕਰਕੇ, ਅਣਗਹਿਲੀਆਂ ਕਰਕੇ ਵਾਹਿਗੁਰੂ ਜੀ ਦੀ ਉਹ ਕਿਰਪਾ ਨੂੰ ਸੰਭਾਲ ਨਹੀਂ ਪਾਉਂਦੇ। ਤਾਂ ਇਸ ਕਰਕੇ ਨਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਨਿਯਮ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਇਹ ਨਿਯਮ ਅਪਣਾ ਕੇ ਅਸੀਂ ਆਪਣੀ ਨੇਕ ਕਮਾਈ ਵੀ ਵਧਾ ਲਵਾਂਗੇ ਅਤੇ ਨਾਲ ਨਾਲ ਜੋ ਗਲਤੀਆਂ ਕਰਕੇ ਅਸੀਂ ਆਪਣੇ ਵਾਹਿਗੁਰੂ ਜੀ ਦੀ ਕਿਰਪਾ ਨੂੰ ਗਵਾ ਰਹੇ ਆ, ਉਹ ਕਿਰਪਾ ਵੀ ਸੰਭਾਲ ਲਵਾਂਗੇ, ਭਾਵ ਕਿ ਉਹ ਗਲਤੀਆਂ ਕਰਨੀਆਂ ਛੱਡ ਦੇਵਾਂਗੇ। ਤਾਂ ਸਭ ਤੋਂ ਪਹਿਲੀ ਗੱਲ ਮਹਾਂਪੁਰਖ ਜੀ ਕਹਿੰਦੇ, ਜੋ ਵੀ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਨੇ, ਰੱਬ ਦਾ ਨਾਮ ਜਪਦੇ ਆ ਜਾਂ ਦਾਨ ਪੁੰਨ ਕਰਦੇ ਆ, ਸੇਵਾ ਕਰਦੇ ਆ, ਬੜੇ ਵੱਡੇ ਕਰਮਾਂ ਵਾਲੇ ਆ, ਕਿਉਂਕਿ ਇਹ ਵਾਹਿਗੁਰੂ ਜੀ ਦੀ ਕਿਰਪਾ ਦੀ ਹੀ ਨਿਸ਼ਾਨੀ ਆ ਕਿ ਤੁਸੀਂ ਇੰਨੇ ਨੇਕ ਕੰਮ ਕਰ ਰਹੇ ਹੋ। ਵਾਹਿਗੁਰੂ ਜੀ ਦੀ ਮਰਜ਼ੀ ਤੋਂ ਬਿਨਾਂ ਕੋਈ ਉਹਨਾਂ ਦਾ ਨਾਮ ਵੀ ਨਹੀਂ ਲੈ ਸਕਦਾ, ਨੇਕ ਕੰਮ ਵੀ ਨਹੀਂ ਕਰ ਸਕਦਾ। ਤਾਂ ਵਾਹਿਗੁਰੂ ਜੀ ਦੀ ਪਹਿਲੀ ਕਿਰਪਾ ਤਾਂ ਇਹ ਹੋ ਗਈ ਕਿ ਤੁਸੀਂ ਇਹ ਸਾਰੇ ਹੀ ਨੇਕ ਕੰਮ ਕਰ ਰਹੇ ਹੋ। ਪਰ ਨਾਲ ਨਾਲ ਜਿਹੜੀਆਂ ਗਲਤੀਆਂ ਨੇ, ਜਿਵੇਂ ਕਿ ਪੂਰੇ ਦਿਨ ਦੇ ਵਿੱਚ ਝੂਠ ਬੋਲਣਾ, ਆਪਣੀ ਕਿਰਤ ਦੇ ਵਿੱਚ ਬੇਈਮਾਨੀ ਕਰਨੀ, ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਜੋ ਵੀ ਮਾੜੇ ਕੰਮ ਜਿਨ੍ਹਾਂ ਤੋਂ ਆਪਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਰਜਿਆ ਹੈ, ਜੇਕਰ ਆਪਾਂ ਨਾਲ ਨਾਲ ਉਹ ਕੰਮ ਕਰ ਰਹੇ ਆ ਤਾਂ ਫਿਰ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ, ਕੀਤੀ ਹੋਈ ਨੇਕ ਕਮਾਈ ਦਾ ਫਲ ਨਹੀਂ ਮਿਲਣਾ, ਕਿਉਂਕਿ ਅਸੀਂ ਨਾਲ ਨਾਲ ਹੀ ਗਵਾ ਰਹੇ ਹਾਂ। ਮਹਾਂਪੁਰਖ ਜੀ ਕਹਿੰਦੇ, ਜਿਹੜੇ ਲੋਕ ਇਸ ਤਰ੍ਹਾਂ ਭਜਨ ਬੰਦਗੀ ਕਰਕੇ ਬਾਕੀ ਦੇ ਪੂਰੇ ਦਿਨ ਦੇ ਵਿੱਚ ਝੂਠ ਬੋਲਦੇ ਆ, ਨਿੰਦਿਆ ਚੁਗਲੀ ਕਰਦੇ ਆ, ਮਾੜੇ ਕੰਮ ਕਰਦੇ ਆ ਨਾ, ਉਹਨਾਂ ਦਾ ਜਪਿਆ ਹੋਇਆ ਇੰਜ ਆ ਜਿਵੇਂ ਆਪਾਂ ਇੱਕ ਟੁੱਟੇ ਹੋਏ ਘੜੇ ਨੂੰ ਭਰਨ ਦਾ ਯਤਨ ਕਰ ਰਹੇ ਆ। ਵੀ ਜਿਵੇਂ ਮੰਨ ਲਓ ਘੜੇ ਦੇ ਵਿੱਚ ਕੋਈ ਪੰਜ ਸੱਤ ਛੇਦ ਹੋਣ ਤੇ ਅਸੀਂ ਉਹਨੂੰ ਸਵੇਰੇ ਭਰਦੇ ਆ, ਕਦੇ ਸ਼ਾਮ ਨੂੰ ਭਰਦੇ ਆ, ਪਰ ਉਹਦੇ ਵਿੱਚ ਪਾਣੀ ਨਹੀਂ ਟਿਕ ਸਕਦਾ। ਸਵੇਰ ਦਾ ਭਰਿਆ ਸ਼ਾਮ ਤੱਕ ਖਾਲੀ ਹੋ ਜਾਣਾ, ਸ਼ਾਮ ਦਾ ਭਰਿਆ ਸਵੇਰ ਤੱਕ ਖਾਲੀ ਹੋ ਜਾਣਾ। ਤਾਂ ਜੇ ਉਹ ਘੜੇ ਨੂੰ ਭਰਨਾ ਹੈ ਤਾਂ ਪਹਿਲਾਂ ਉਹਦੇ ਛੇਦ ਬੰਦ ਕਰਨੇ ਪੈਣੇ ਆ। ਉਸੇ ਹੀ ਤਰ੍ਹਾਂ ਜੇਕਰ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ, ਨੇਕ ਕਮਾਈ ਦਾ ਪੂਰਾ ਫਲ ਚਾਹੀਦਾ ਹੈ ਤਾਂ ਫਿਰ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਸਾਨੂੰ ਚੱਲਣਾ ਪੈਣਾ ਹੈ। ਜਿਵੇਂ ਡਾਕਟਰ ਦੀ ਦਵਾਈ ਸਾਡੇ ਤੇ ਅਸਰ ਤਾਂ ਕਰਦੀ ਹੈ ਜਦੋਂ ਅਸੀਂ ਡਾਕਟਰ ਦੇ ਦੱਸੇ ਹੋਏ ਪਰਹੇਜ਼ ਨਾਲ ਨਾਲ ਕਰਦੇ ਹਾਂ, ਤਾਂ ਬਸ ਉਸੇ ਹੀ ਤਰ੍ਹਾਂ ਗੁਰੂ ਸਾਹਿਬ ਜੀ ਦਾ ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ ਨਾਲ ਨਾਲ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣ ਕਿ ਸਾਰੇ ਦਿਨ ਦੇ ਵਿੱਚ ਅਸੀਂ ਕਿਸ ਤਰ੍ਹਾਂ ਵਿਚਰਨਾ ਹੈ। ਝੂਠ, ਫਰੇਬ, ਠੱਗੀ, ਠੋਰੀ, ਨਿੰਦਿਆ, ਚੁਗਲੀ ਤੋਂ ਦੂਰ ਰਹਿਣਾ ਹੈ। ਤੇ ਕਈ ਵਾਰ ਸਾਨੂੰ ਖੁਦ ਨੂੰ ਹੀ ਨਹੀਂ ਪਤਾ ਲੱਗਦਾ ਵੀ ਅਸੀਂ ਸਵੇਰ ਦੇ ਕਿੰਨੇ ਮਾੜੇ ਕੰਮ ਕਰ ਲਏ। ਅਸੀਂ ਆਪਣੇ ਚੰਗੇ ਕੰਮਾਂ ਦੀ ਗਿਣਤੀ ਤਾਂ ਰੱਖਦੇ ਆ, ਕਰਦੇ ਰਹਿੰਦੇ ਆ, ਪਰ ਮਾੜੇ ਕੰਮਾਂ ਦਾ ਨਹੀਂ ਸਾਨੂੰ ਪਤਾ ਲੱਗਦਾ ਵੀ ਅਸੀਂ ਦਿਨ ਵਿੱਚ ਮਾੜੇ ਕੰਮ ਕਿੰਨੇ ਕੀਤੇ ਆ। ਇਸ ਕਰਕੇ ਮਹਾਂਪੁਰਖ ਜੀ ਜੁਗਤੀ ਦੱਸਦੇ ਆ ਵੀ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚੰਗੇ ਅਤੇ ਮਾੜੇ ਕੰਮਾਂ ਦੀ ਗਿਣਤੀ ਕਰਿਆ ਕਰੋ। ਜਿਵੇਂ ਤੱਕੜੀ ਦੇ ਨਾਲ ਸੌਦਾ ਤੋਲੀਦਾ ਹੈ ਨਾ, ਉਸੇ ਤਰ੍ਹਾਂ ਉਸੇ ਤਰ੍ਹਾਂ ਤੱਕੜੀ ਦੇ ਇੱਕ ਪਲੜੇ ਦੇ ਵਿੱਚ ਆਪਣੇ ਨੇਕ ਕੰਮ ਤੇ ਦੂਜੇ ਦੇ ਵਿੱਚ ਆਪਣੇ ਮਾੜੇ ਕੰਮ ਪਾਇਆ ਕਰੋ। ਦੇਖਿਆ ਕਰੋ ਕਿ ਕਿਹੜਾ ਪਲੜਾ ਭਾਰੀ ਆ। ਭਾਵ ਕਿ ਕੋਈ ਕਾਪੀ ਲਾ ਲਓ, ਉਹਦੇ ਨਾਲ ਹਰ ਰੋਜ਼ ਪੈਨ ਦੇ ਨਾਲ ਲਿਸਟ ਬਣਾਇਆ ਕਰੋ। ਇੱਕ ਪਾਸੇ ਕਿ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੀ ਵਾਰ ਵਾਹਿਗੁਰੂ ਜੀ ਕਿਹਾ, ਕਿੰਨੀ ਵਾਰ ਰੱਬ ਦਾ ਨਾਮ ਲਿਆ, ਜਾਂ ਪੂਰੇ ਦਿਨ ਦੇ ਵਿੱਚ ਮੈਂ ਕਿੰਨੇ ਨੇਕ ਕੰਮ ਕੀਤੇ, ਕਿੰਨੇ ਲੋਕਾਂ ਦਾ ਭਲਾ ਕੀਤਾ, ਕਿੰਨਿਆਂ ਦੇ ਚਿਹਰੇ ਤੇ ਮੇਰੇ ਕਰਕੇ ਖੁਸ਼ੀ ਆਈ, ਕਿੰਨਿਆਂ ਦੀ ਮੈਂ ਮਦਦ ਕੀਤੀ। ਮਦਦ ਕਈ ਤਰੀਕਿਆਂ ਦੇ ਨਾਲ ਹੁੰਦੀ ਆ, ਪੈਸੇ ਤੋਂ ਇਲਾਵਾ ਬੜੇ ਤਰੀਕੇ ਆ ਕਿਸੇ ਦੀ ਮਦਦ ਕਰਨ ਦਾ, ਕਿਸੇ ਦਾ ਭਲਾ ਕਰਨ ਦਾ। ਤਾਂ ਦੇਖਣਾ ਹੈ ਕਿ ਮੈਂ ਪੂਰੇ ਦਿਨ ਦੇ ਵਿੱਚ ਕੋਈ ਵੀ ਲੋੜਵੰਦ ਮੇਰੇ ਕੋਲ ਆਇਆ ਹੈ ਤਾਂ ਮੈਂ ਉਹਨੂੰ ਅੱਗੋਂ ਕਿਸ ਤਰ੍ਹਾਂ ਡੀਲ ਕੀਤਾ। ਲੋੜਵੰਦ ਜ਼ਰੂਰੀ ਨਹੀਂ ਪੈਸਾ ਮੰਗਣ ਹੀ ਆਵੇਗਾ, ਕਈ ਵਾਰ ਕੋਈ ਸਾਡੇ ਤੋਂ ਸਲਾਹ ਵੀ ਮੰਗ ਸਕਦਾ ਹੈ, ਉਹਨੂੰ ਚੰਗੀ ਸਲਾਹ ਦੇਣੀ, ਕਿਸੇ ਦੁਖੀ ਨੂੰ ਹਸਾ ਦੇਣਾ, ਭਾਵ ਕਿ ਇਹ ਸਾਰੇ ਨੇਕ ਕੰਮਾਂ ਦੇ ਵਿੱਚ ਆਉਂਦੇ ਆ। ਤੇ ਇੱਧਰ ਦੂਸਰੇ ਪਾਸੇ ਦੇਖਣਾ ਹੈ ਕਿ ਮੈਂ ਸਵੇਰ ਦਾ ਕਿੰਨੀ ਵਾਰ ਝੂਠ ਬੋਲਿਆ, ਕਿੰਨੀ ਵਾਰ ਮੈਂ ਕਿਸੇ ਦੀ ਨਿੰਦਿਆ ਚੁਗਲੀ ਕੀਤੀ, ਕਿੰਨੀ ਵਾਰ ਨਿੰਦਿਆ ਚੁਗਲੀ ਸੁਣੀ, ਕਿੰਨੀ ਵਾਰ ਮੈਂ ਆਪਣੀ ਇਹ ਜ਼ੁਬਾਨ ਰਾਹੀਂ ਕਿਸੇ ਦਾ ਦਿਲ ਦੁਖਾਇਆ। ਮਹਾਂਪੁਰਖ ਜੀ ਕਹਿੰਦੇ ਵੀ ਇਹ ਦਸ ਪਾਪ ਆ ਜੋ ਬੰਦਾ ਹਰ ਰੋਜ਼ ਕਰਦਾ ਹੈ ਤੇ ਉਹਨੂੰ ਪਤਾ ਵੀ ਨਹੀਂ ਲੱਗਦਾ। ਕਹਿੰਦੇ ਵੀ ਤਿੰਨ ਪਾਪ ਆਪਾਂ ਕਰਦੇ ਆਪਣੇ ਸਰੀਰ ਦੇ ਰਾਹੀਂ, ਤਿੰਨ ਪਾਪ ਅੱਖਾਂ ਦੇ ਰਾਹੀਂ ਤੇ ਚਾਰ ਪਾਪ ਜ਼ੁਬਾਨ ਦੇ ਰਾਹੀਂ। ਇਹ ਦਸ ਪਾਪ ਕਰਦੇ ਹੋਏ ਜੇਕਰ ਅਸੀਂ ਨਾਮ ਜਪ ਰਹੇ ਹਾਂ ਤਾਂ ਫਿਰ ਸਾਡਾ ਜਪਿਆ ਹੋਇਆ ਸਾਡੇ ਕਿਸੇ ਕੰਮ ਨਹੀਂ ਆਉਣਾ। ਇਸ ਲਈ ਪਹਿਲਾਂ ਇਹਨਾਂ ਤੇ ਕਾਬੂ ਪਾਉਣਾ ਹੈ। ਇਸੇ ਕਰਕੇ ਮਹਾਰਾਜ ਨੇ ਕਿਹਾ ਘੱਟ ਬੋਲੋ, ਜਿੰਨਾ ਬੋਲੋ ਸੋਚ ਸਮਝ ਕੇ ਬੋਲੋ। ਸਾਡੇ ਬੋਲੇ ਦੇ ਨਾਲ ਅਗਲੇ ਦੇ ਮਨ ਨੂੰ ਠੰਡ ਪੈਣੀ ਚਾਹੀਦੀ ਆ, ਅਗਲੇ ਦਾ ਮਨ ਖੁਸ਼ ਹੋਣਾ ਚਾਹੀਦਾ ਹੈ, ਨਾ ਕਿ ਕੌੜੇ ਬੋਲਾਂ ਦੇ ਨਾਲ ਕਿਸੇ ਦਾ ਦਿਲ ਦੁਖਾਉਣਾ। ਸੋ ਇਸ ਤਰ੍ਹਾਂ ਨਾ ਆਪਣੇ ਪੂਰੇ ਦਿਨ ਦੇ ਕੰਮਾਂ ਕਾਰਾਂ ਤੇ ਵੱਲ ਧਿਆਨ ਦੇਣਾ ਕਿ ਅੱਜ ਮੈਂ ਕਿਹਨੂੰ ਕਿਹਨੂੰ ਮਿਲਿਆ, ਕਿਹੜਾ ਕਿਹੜਾ ਕੰਮ ਕੀਤਾ, ਕਿਹੜੇ ਤਰੀਕੇ ਦੇ ਨਾਲ ਕੀਤਾ। ਇਹ ਲਗਾਤਾਰ ਇੱਕ ਮਹੀਨਾ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਆਪਾਂ ਇਸ ਤਰ੍ਹਾਂ ਲਿਸਟ ਤਿਆਰ ਕਰਾਂਗੇ ਤਾਂ ਇੱਕ ਮਹੀਨੇ ਦੇ ਵਿੱਚ ਸਾਨੂੰ ਸਾਡੀ ਅਸਲੀਅਤ ਸਾਹਮਣੇ ਆ ਜਾਣੀ ਆ ਕਿ ਮੈਂ ਆਪਣੇ ਜੀਵਨ ਦੇ ਵਿੱਚ ਕੀ ਕਰ ਰਿਹਾ ਹਾਂ, ਕਿੰਨੇ ਨੇਕ ਕੰਮ ਕਰਦਾ ਹਾਂ ਤੇ ਕਿੰਨੇ ਮਾੜੇ ਕੰਮ ਕਰਦਾ ਹਾਂ। ਅਤੇ ਯਕੀਨਨ ਹੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਮਾੜੇ ਕੰਮਾਂ ਦੇ ਵਿੱਚ ਕਮੀ ਆਵੇਗੀ ਅਤੇ ਸਾਡੇ ਨੇਕ ਕੰਮ ਵਧਣਗੇ, ਕਿਉਂਕਿ ਜਿਹੜਾ ਬੰਦਾ ਰੱਬ ਨੂੰ ਮੰਨਦਾ ਹੈ, ਰੱਬ ਦੀ ਪਾਵਰ ਨੂੰ ਮੰਨਦਾ ਹੈ, ਉਹਨੂੰ ਪਤਾ ਹੈ ਕਿ ਮੇਰੀ ਕਦਰ ਨੇਕ ਕਮਾਈ ਦੇ ਨਾਲ ਹੀ ਪੈਣੀ ਆ, ਮੇਰੇ ਉੱਤੇ ਗੁਰੂ ਦੀ ਖੁਸ਼ੀ ਨੇਕ ਕੰਮ ਕਰਕੇ ਹੀ ਹੋਣੀ ਆ। ਤਾਂ ਫਿਰ ਉਹ ਬੰਦਾ ਆਪਣੇ ਨੇਕ ਕਮਾਈ ਨੂੰ ਵਧਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਇਸ ਕਰਕੇ ਇੱਕ ਨਿਯਮ ਤਾਂ ਇਹ ਬਣਾਉਣਾ ਹੈ। ਅਤੇ ਦੂਸਰਾ ਮਹਾਂਪੁਰਖ ਜੀ ਜੁਗਤੀ ਦੱਸਦੇ ਨੇ ਵੀ ਜਿਵੇਂ ਆਪਾਂ ਸਵੇਰੇ ਉੱਠ ਕੇ ਤਾਂ ਭਜਨ ਬੰਦਗੀ ਕਰਦੇ ਹੀ ਹਾਂ, ਨਾਲ ਨਾਲ ਬਾਕੀ ਦਿਨ ਦੇ ਵਿੱਚ ਵੀ ਆਪਣੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ, ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਕਿਉਂਕਿ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤਾਂ ਇਹ ਮਨ ਮਾੜੇ ਕੰਮ ਨਹੀਂ ਕਰੇਗਾ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦੇ ਲਈ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੇ ਮਨ ਅੰਦਰ ਸਬਰ ਸੰਤੋਖ ਹੁੰਦਾ ਹੈ, ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣਦਾ ਹੈ।
ਜਿੰਨੀ ਦੇਰ ਇਹ ਮਨ ਨੂੰ ਸ਼ੁਕਰਾਨੇ ਦੀ ਆਦਤ ਨਹੀਂ ਪਈ, ਇਹ ਮਨ ਦਾ ਲਾਲਚ, ਲੋਭ ਖਤਮ ਨਹੀਂ ਹੁੰਦਾ, ਇਹਦੀ ਭੁੱਖ ਖਤਮ ਨਹੀਂ ਹੁੰਦੀ। ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਮਨ ਨੂੰ ਸਬਰ ਸੰਤੋਖ ਹੁੰਦਾ ਹੈ ਅਤੇ ਵਾਹਿਗੁਰੂ ਜੀ ਦੀ ਕਿਰਪਾ ਵੀ ਬਹੁਤ ਜ਼ਿਆਦਾ ਹੁੰਦੀ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਜਿਸ ਤਰ੍ਹਾਂ ਨਾ ਕੁਝ ਲੋਕ ਦਾਨ ਪੁੰਨ ਤਾਂ ਬਹੁਤ ਕਰਦੇ ਆ, ਪਰ ਦਾਨ ਪੁੰਨ ਕਰਨ ਵੇਲੇ ਵੀ ਗਲਤੀ ਕਰ ਲੈਂਦੇ ਆ। ਦਾਨ ਪੁੰਨ ਕਰਨਾ ਹੈ ਬਿਨਾਂ ਵਿਖਾਵੇ ਤੋਂ, ਗੁਪਤ ਰੂਪ ਦੇ ਵਿੱਚ। ਇੱਥੇ ਮਹਾਂਪੁਰਖ ਜੀ ਬੜੀ ਹੀ ਸੋਹਣੀ ਗੱਲ ਸਮਝਾਉਂਦੇ, ਜੇ ਕਿਤੇ ਸਾਨੂੰ ਇਹ ਗੱਲ ਸਮਝ ਦੇ ਵਿੱਚ ਆ ਜਾਵੇ। ਆਪਾਂ ਕਈ ਵਾਰ ਮਹਾਂਪੁਰਖਾਂ ਦੇ ਮੂੰਹੋਂ ਇਹ ਗੱਲ ਸੁਣਦੇ ਆ ਨਾ ਕਿ ਭਜਨ ਬੰਦਗੀ ਗੁਪਤ ਤਰੀਕੇ ਦੇ ਨਾਲ ਕਰੋ ਜਾਂ ਦਾਨ ਪੁੰਨ ਗੁਪਤ ਤਰੀਕੇ ਦੇ ਨਾਲ ਕਰੋ। ਤਾਂ ਗੁਪਤ ਕਰਨ ਦੇ ਲਈ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਮਹਾਂਪੁਰਖ ਜੀ ਕਹਿੰਦੇ ਜਿਹੜੀ ਚੀਜ਼ ਗੁਪਤ ਰਹਿੰਦੀ ਆ ਉਹ ਹਮੇਸ਼ਾ ਵੱਧਦੀ ਜਾਂਦੀ ਆ, ਪਰ ਜਿਹੜੀ ਚੀਜ਼ ਸਾਹਮਣੇ ਆ ਜਾਂਦੀ ਆ, ਜਿਹਦਾ ਅਸੀਂ ਵਿਖਾਵਾ ਕਰਨਾ ਸ਼ੁਰੂ ਕਰ ਦਿੰਦੇ ਆ, ਉਹ ਘਟਣੀ ਸ਼ੁਰੂ ਹੋ ਜਾਂਦੀ ਆ। ਜਿਵੇਂ ਤੁਸੀਂ ਉਦਾਹਰਣ ਦੇ ਤੌਰ ਤੇ ਪੈਸਾ ਲਾ ਲਓ, ਜਿੰਨੀ ਦੇਰ ਤੱਕ ਤੁਹਾਡੇ ਪੈਸੇ ਦਾ ਤੁਹਾਨੂੰ ਪਤਾ ਹੈ ਤਾਂ ਤੁਹਾਡਾ ਉਹ ਪੈਸਾ ਬਚਿਆ ਰਹੇਗਾ, ਪਰ ਜਦੋਂ ਹੀ ਤੁਸੀਂ ਲੋਕਾਂ ਸਾਹਮਣੇ ਉਹ ਪੈਸੇ ਦਾ ਵਿਖਾਵਾ ਕਰਨਾ ਸ਼ੁਰੂ ਕਰ ਦਿੱਤਾ, ਸ਼ੇਖੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਤਾਂ ਤੁਹਾਡੇ ਉਹ ਪੈਸੇ ਦੇ ਵਿੱਚ ਕਮੀ ਆਵੇਗੀ ਹੀ ਆਵੇਗੀ। ਤੁਹਾਡੇ ਤੋਂ ਉਧਾਰ ਲੈਣ ਦੇ ਲਈ ਆਉਣਗੇ, ਉਹ ਪੈਸੇ ਕਰਕੇ ਕਈ ਦੁਸ਼ਮਣ ਬਣ ਜਾਣੇ ਆ, ਮਤਲਬ ਉਹ ਪੈਸਾ ਹੀ ਤੁਹਾਡੇ ਦੁੱਖ ਦਾ ਕਾਰਨ ਬਣ ਜਾਵੇਗਾ। ਅਤੇ ਦੂਸਰੀ ਸਭ ਤੋਂ ਵੱਡੀ ਉਦਾਹਰਨ ਬਾਬਾ ਜੀ ਕਹਿੰਦੇ ਵੀ ਦੇਖੋ, ਹਰ ਇਨਸਾਨ ਆਪਦੇ ਔਗਣਾਂ ਨੂੰ ਲੁਕੋ ਕੇ ਰੱਖਦਾ ਹੈ, ਗੁਪਤ ਰੱਖਦਾ ਹੈ। ਕੋਈ ਬੰਦਾ ਨਹੀਂ ਕਹਿੰਦਾ ਵੀ ਮੇਰੇ ਵਿੱਚ ਆਹ ਕਮੀ ਹੈ। ਜਿਹੜੀ ਵੀ ਕਮੀ ਹੋਵੇ, ਜਿਹੜੀ ਵੀ ਮਾੜੀ ਆਦਤ ਹੋਵੇ ਨਾ, ਬੰਦਾ ਉਹਨੂੰ ਲੁਕੋ ਲੁਕੋ ਕੇ ਰੱਖਦਾ ਹੈ। ਇਸੇ ਕਰਕੇ ਸਾਡੇ ਔਗਣ, ਸਾਡੀਆਂ ਕਮੀਆਂ ਦਿਨੋਂ ਦਿਨ ਵੱਧਦੀਆਂ ਨੇ ਅਤੇ ਜਿਹੜੇ ਗੁਣ ਆ ਸਾਡੇ, ਅਸੀਂ ਚੰਗੇ ਕੰਮ ਕਰਦੇ ਹਾਂ, ਉਹਨਾਂ ਦਾ ਅਸੀਂ ਵਿਖਾਵਾ ਕਰਦੇ ਹਾਂ, ਥਾਂ ਥਾਂ ਤੇ ਦੱਸਦੇ ਹਾਂ। ਇਸੇ ਕਰਕੇ ਸਾਡੇ ਗੁਣਾਂ ਦੇ ਵਿੱਚ ਕਮੀ ਆਉਂਦੀ ਆ ਤੇ ਔਗਣ ਅਸੀਂ ਵਧਾ ਬੈਠਦੇ ਹਾਂ। ਸੋ ਇਸ ਕਰਕੇ ਕਿਹਾ ਜਾਂਦਾ ਵੀ ਹਰੇਕ ਨੇਕ ਕੰਮ ਗੁਪਤ ਤਰੀਕੇ ਦੇ ਨਾਲ ਕਰੋ ਤਾਂ ਜੋ ਤੁਹਾਡੀ ਉਹ ਨੇਕ ਕਮਾਈ ਬਚੀ ਰਵੇ। ਤਾਂ ਮਹਾਂਪੁਰਖ ਜੀ ਦਾਨ ਪੁੰਨ ਕਰਨ ਦੇ ਤਰੀਕੇ ਵੀ ਦੱਸਦੇ ਆ ਵੀ ਇੱਕ ਤਾਂ ਦਾਨ ਪੁੰਨ ਦੇ ਵਿੱਚ ਕਦੇ ਵੀ ਭੇਦਭਾਵ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਮਨ ਵਿੱਚ ਭੇਦਭਾਵ ਰੱਖ ਕੇ ਦਾਨ ਪੁੰਨ ਕਰ ਰਹੇ ਹੋ ਨਾ, ਤੁਸੀਂ ਭਾਵੇਂ ਸੋਨਾ ਦਾਨ ਕਰ ਲਓ, ਜੋ ਮਰਜ਼ੀ ਦਾਨ ਕਰ ਲਓ, ਤੁਹਾਨੂੰ ਉਹਦਾ ਫਲ ਨਹੀਂ ਮਿਲਣਾ। ਕਿਉਂਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਨ ਤੁਰ ਪਏ ਤਾਂ ਉੱਥੇ ਭੇਦਭਾਵ ਦਾ ਕੋਈ ਕੰਮ ਨਹੀਂ ਆ। ਜੇ ਮਨ ਦੇ ਵਿੱਚ ਇਹੀ ਫਰਕ ਰਹਿ ਗਿਆ ਤਾਂ ਫਿਰ ਅਸੀਂ ਕੀ ਕਿਸੇ ਦਾ ਭਲਾ ਕੀਤਾ। ਭਲਾ ਕਰਨਾ, ਕਿਸੇ ਦੀ ਮਦਦ ਕਰਨੀ, ਇਹ ਸਾਡੇ ਮਨ ਦੀ ਭਾਵਨਾ ਹੈ। ਜਿਸ ਬੰਦੇ ਦੇ ਮਨ ਅੰਦਰ ਤਰਸ ਹੋਵੇਗਾ, ਜਿਹੜੇ ਬੰਦੇ ਨੂੰ ਦੂਜਿਆਂ ਦਾ ਦੁੱਖ ਦੇਖ ਕੇ ਮਨ ਦੁਖੀ ਹੋਵੇਗਾ, ਉਹੀ ਕਿਸੇ ਦੀ ਮਦਦ ਕਰੇਗਾ ਨਾ, ਤੇ ਫਿਰ ਉਸ ਬੰਦੇ ਦੇ ਮਨ ਦੇ ਵਿੱਚ ਕਦੇ ਵੀ ਭੇਦਭਾਵ ਆ ਨਹੀਂ ਸਕਦਾ।
ਉਹਦੇ ਲਈ ਸਭ ਬਰਾਬਰ ਆ। ਸਭ ਤੋਂ ਵੱਡੀ ਉਦਾਹਰਨ ਹੈ ਭਾਈ ਕਨ੍ਹਈਆ ਜੀ। ਭਾਈ ਕਨ੍ਹਈਆ ਜੀ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸਨ, ਕਿਉਂਕਿ ਉਹਨਾਂ ਨੂੰ ਸਭ ਦੇ ਵਿੱਚ ਹੀ ਮੇਰੇ ਕਲਗੀਧਰ ਪਾਤਸ਼ਾਹ ਜੀ ਦਿਸਦੇ ਸਨ। ਉਸੇ ਤਰ੍ਹਾਂ ਜੋ ਬੰਦਾ ਗੁਰੂ ਦੇ ਲੜ ਲੱਗ ਜਾਂਦਾ ਹੈ, ਗੁਰੂ ਦੇ ਦੱਸੇ ਹੋਏ, ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ ਨਾ, ਉਹਦੇ ਮਨ ਦੀ ਨਫ਼ਰਤ, ਉਹਦੇ ਮਨ ਦਾ ਭੇਦ ਭਾਵ ਖਤਮ ਹੋ ਜਾਂਦਾ ਹੈ। ਉਹਦੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਹੁੰਦੀ ਹੈ ਤਰਸ ਦੀ, ਦਇਆ ਦੀ ਭਾਵਨਾ। ਉਹ ਦੂਜਿਆਂ ਦੇ ਦੁੱਖ ਨੂੰ ਵੇਖ ਕੇ ਝੱਟ ਦੁਖੀ ਹੋ ਜਾਂਦਾ ਹੈ ਤੇ ਦੂਜਿਆਂ ਦੇ ਦੁੱਖ ਦੂਰ ਕਰਨ ਦੇ ਵਿੱਚ ਲੱਗ ਜਾਂਦਾ ਹੈ। ਫਿਰ ਅਜਿਹੇ ਬੰਦੇ ਦੇ ਮਨ ਦੇ ਵਿੱਚ, ਅਜਿਹੇ ਬੰਦਿਆਂ ਦੇ ਮਨ ਦੇ ਵਿੱਚ ਭੇਦ ਭਾਵ ਨਹੀਂ ਹੁੰਦਾ ਵੀ ਇਹ ਕਿਸ ਰੰਗ ਰੂਪ ਦਾ ਹੈ, ਕਿਸ ਜਾਤ ਦਾ ਹੈ, ਕਿਸ ਧਰਮ ਦਾ ਹੈ। ਉਹਨਾਂ ਦੇ ਲਈ ਸਭ ਬਰਾਬਰ ਹੁੰਦੇ ਆ। ਤੇ ਜਦੋਂ ਇਸ ਤਰੀਕੇ ਦੇ ਨਾਲ ਆਪਾਂ ਦਾਨ, ਜਦੋਂ ਆਪਾਂ ਇਸ ਤਰੀਕੇ ਦੇ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਕਿਸੇ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ, ਫਿਰ ਦੇਖਣਾ ਵਾਹਿਗੁਰੂ ਜੀ ਦੀ ਕਿੰਜ ਕਿਰਪਾ ਹੁੰਦੀ। ਸੋ ਮੁੱਕਦੀ ਗੱਲ ਇਹ ਹੈ ਕਿ ਮਹਾਂਪੁਰਖ ਜੀ ਇਹ ਗੱਲ ਵਾਰ-ਵਾਰ ਸਮਝਾਉਂਦੇ ਆ ਕਿ ਜਿੱਦਣ ਸਾਡੇ ਜਪੇ ਹੋਏ ਦੇ ਨਾਲ ਸਾਡੇ ਸੁਭਾਅ ਦੇ ਵਿੱਚ, ਸਾਡੇ ਕੰਮ ਕਰਨ ਦੇ ਤਰੀਕੇ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ, ਸਾਡੇ ਮਨ ਵਿੱਚ ਤਰਸ ਦੀ, ਦਇਆ ਦੀ ਭਾਵਨਾ ਆਉਣੀ ਸ਼ੁਰੂ ਹੋ ਗਈ, ਸਾਡਾ ਮਨ ਝੂਠ, ਫਰੇਬ, ਠੱਗੀ, ਠੋਰੀ ਤੋਂ ਦੂਰ ਭੱਜਣ ਲੱਗਾ, ਉਦੋਂ ਸਮਝ ਲੈਣਾ ਕਿ ਹੁਣ ਮੇਰੀ ਕੀਤੀ ਹੋਈ ਭਜਨ ਬੰਦਗੀ ਥਾਂ ਪੈ ਰਹੀ ਆ, ਹੁਣ ਮੈਂ ਸਹੀ ਰਾਹ ਤੇ ਚੱਲ ਰਿਹਾ ਹਾਂ। ਪਰ ਜੇਕਰ ਅਜੇ ਤੱਕ ਇਹ ਬਦਲਾਵ ਨਹੀਂ ਆਏ ਤਾਂ ਇਹਦਾ ਮਤਲਬ ਵੀ ਸਾਡੀ ਭਗਤੀ ਦੇ ਵਿੱਚ ਕਮੀ ਆ। ਉਹ ਦਾਤੇ ਦੇ ਵਿੱਚ ਕੋਈ ਕਮੀ ਨਹੀਂ ਆ, ਉਹ ਤਾਂ ਸਰਬ ਕਲਾ ਸਮਰੱਥ ਨੇ, ਸਭ ਕੁਝ ਕਰਨ ਦੀ ਤਾਕਤ ਰੱਖਦੇ ਨੇ। ਪਲ ਦੇ ਵਿੱਚ ਹੀ ਉਹ ਸਭ ਦੀ ਜ਼ਿੰਦਗੀ ਬ ਉਹ ਤਾਂ ਪਲ ਦੇ ਵਿੱਚ ਹੀ ਕਿਸੇ ਦੀ ਜ਼ਿੰਦਗੀ ਬਦਲ ਸਕਦੇ ਨੇ। ਬਸ ਕਮੀ ਸਾਡੇ ਵਿੱਚ ਹੈ। ਜਦੋਂ ਅਸੀਂ ਪੂਰੀ ਤਰ੍ਹਾਂ ਸਾਫ਼ ਸੁਥਰੇ ਹੋ ਗਏ, ਗੁਰੂ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਸ਼ੁਰੂ ਕਰ ਦਿੱਤਾ, ਤਾਂ ਗੁਰੂ ਸਾਹਿਬ ਜੀ ਦੇ ਮਨ ਨੂੰ ਆਪੇ ਹੀ ਅਸੀਂ ਭਾ ਜਾਣਾ ਏ, ਉਹਨਾਂ ਨੂੰ ਚੰਗੇ ਲੱਗ ਜਾਣਾ ਏ। ਤਾਂ ਫਿਰ ਦੇਖਣਾ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਦੁਨਿਆਵੀ ਅਤੇ ਦਰਗਾਹੀ ਦੋਵੇਂ ਹੀ ਸੁੱਖ ਝੋਲੀ ਦੇ ਵਿੱਚ ਪਾ ਦੇਣੇ ਆ। ਸੋ ਆਪਾਂ ਆਪਣੇ ਆਪ ਦੇ ਵੱਲ ਧਿਆਨ ਦੇਈਏ, ਨੇਕ ਕੰਮ ਕਰਨੇ ਆ, ਭਜਨ ਬੰਦਗੀ ਕਰਨੀ ਆ, ਪਰ ਕਰਦਿਆਂ ਕਰਦਿਆਂ ਨਾਲ ਨਾਲ ਇਹਨੂੰ ਸੰਭਾਲਣਾ ਨਹੀਂ ਆ। ਦਵਾਈ ਦੇ ਨਾਲ ਨਾਲ ਪਰਹੇਜ਼ ਵੀ ਜ਼ਰੂਰੀ ਆ। ਇੱਥੇ ਇੱਕ ਗੱਲ ਹੋਰ ਮਹਾਂਪੁਰਖ ਜੀ ਸਮਝਾਉਂਦੇ, ਕਹਿੰਦੇ ਵੀ ਕਈ ਲੋਕ ਨਾ ਗੁਰੂ ਘਰੇ ਆ ਕੇ ਬਹੁਤ ਸੇਵਾ ਕਰਦੇ ਆ, ਜਾਂ ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲੇ ਉਹ ਮਨ, ਉਹ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ, ਵੀ ਭਾਵ ਪੂਰੀ ਮਿਹਨਤ ਦੇ ਨਾਲ ਮਨ ਲਾ ਕੇ ਸੇਵਾ ਕਰਦੇ ਆ, ਜਿੰਨੀ ਕੁ ਉਹਨਾਂ ਦੀ ਸਮਰੱਥਾ ਹੋਵੇ ਆਪਣੀ ਸਮਰੱਥਾ ਦੇ ਅਨੁਸਾਰ ਸੇਵਾ ਕਰਦੇ ਆ। ਪਰ ਬਾਬਾ ਜੀ ਕਹਿੰਦੇ ਜੇਕਰ ਉਸ ਬੰਦੇ ਦੇ ਘਰੇ ਮਾਪੇ ਉਹਦੇ ਤੋਂ ਖੁਸ਼ ਨਹੀਂ ਆ। ਜੇ ਉਹ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਦਾ, ਆਪਦੇ ਘਰ ਦੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਦੇ ਨਾਲ ਨਹੀਂ ਨਿਭਾ ਰਿਹਾ, ਫਿਰ ਉਹਦੀ ਸੇਵਾ ਵੀ ਕਿਸੇ ਥਾਂ ਨਹੀਂ ਪੈ ਸਕਦੀ। ਬਾਬਾ ਜੀ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਮਨੁੱਖ ਕਿ ਬੰਦਿਆ, ਤੇਰੀ ਪਹਿਲੀ ਸੇਵਾ ਤੇਰੇ ਘਰ ਦੇ ਵਿੱਚ ਆ, ਤੇਰੇ ਮਾਪਿਆਂ ਦੇ ਰੂਪ ਦੇ ਵਿੱਚ। ਜੇ ਮਾਪਿਆਂ ਦੀ ਇੱਜ਼ਤ ਕਰ ਲਈ, ਮਾਪਿਆਂ ਦੀ ਸੇਵਾ ਕਰ ਲਈ, ਤਾਂ ਹੀ ਸਾਡੀ ਕੀਤੀ ਹੋਈ ਕਿਸੇ ਵੀ ਤਰ੍ਹਾਂ ਦੀ ਸੇਵਾ ਦਾ ਫਲ ਸਾਨੂੰ ਮਿਲਣਾ ਹੈ, ਸਾਡੀ ਭਜਨ ਬੰਦਗੀ ਦਾ ਫਲ ਸਾਨੂੰ ਮਿਲਣਾ ਹੈ। ਜੇ ਮਾਪਿਆਂ ਦੀ ਬੇਕਦਰੀ ਕੀਤੀ ਤਾਂ ਫਿਰ ਜਿੰਨੀ ਮਰਜ਼ੀ ਪਾਠ ਪੂਜਾ ਕਰ ਲਓ, ਦਾਨ ਪੁੰਨ ਕਰ ਲਓ, ਸੇਵਾ ਕਰ ਲਓ, ਬਾਬਾ ਜੀ ਕਹਿੰਦੇ ਕੋਈ ਥਾਂ ਨਹੀਂ ਪੈਣੀ। ਸੋ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਹੈ, ਆਪਣੇ ਆਪ ਦੇ ਅੰਦਰ ਝਾਤ ਮਾਰਨੀ ਆ, ਹਰ ਰੋਜ਼ ਆਪਣੇ ਆਪ ਨੂੰ ਇਹ ਸਾਰੇ ਸਵਾਲ ਕਰਨੇ ਆ, ਕਿਉਂਕਿ ਜਦੋਂ ਆਪਾਂ ਆਪਣੇ ਆਪ ਵੱਲ ਉਂਗਲ ਕਰਾਂਗੇ, ਜ਼ਿਆਦਾਤਰ ਆਪਣੀ ਉਂਗਲ ਦੂਜਿਆਂ ਵੱਲ ਰਹਿੰਦੀ ਆ ਨਾ, ਆਪਾਂ ਦੂਜਿਆਂ ਚੋਂ ਕਮੀਆਂ ਕੱਢਦੇ ਰਹਿੰਦੇ ਆ, ਪਰ ਜਿਸ ਦਿਨ ਅਸੀਂ ਆਪਣੀਆਂ ਕਮੀਆਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਨਾਲ ਹੀ ਉਹਨਾਂ ਕਮੀਆਂ ਨੂੰ ਸੁਧਾਰਨਾ ਸ਼ੁਰੂ ਕਰ ਦਿੱਤਾ, ਸਾਡੀ ਜ਼ਿੰਦਗੀ ਉਦੋਂ ਬਦਲਣੀ ਹੈ। ਇਸ ਕਰਕੇ ਹਰ ਰੋਜ਼ ਆਪਣੇ ਆਪ ਨੂੰ ਸਵਾਲ ਕਰਨੇ ਆ ਕਿ ਮਨਾ, ਪੂਰੇ ਦਿਨ ਦੇ ਵਿੱਚ ਕਿੰਨੇ ਚੰਗੇ ਕੰਮ ਕੀਤੇ ਈ, ਕਿੰਨੇ ਮੰਦੇ ਕੰਮ ਕੀਤੇ ਈ, ਕਿੰਨੀ ਵਾਰ ਵਾਹਿਗੁਰੂ ਕਿਹਾ ਈ ਤੇ ਕਿੰਨੀ ਵਾਰ ਤੂੰ ਝੂਠ ਬੋਲਿਆ ਈ। ਇਸ ਤਰ੍ਹਾਂ ਨਾ ਹਰ ਇੱਕ ਕੰਮ ਦਾ ਹਿਸਾਬ ਕਿਤਾਬ ਕਰਨਾ ਤਾਂ ਦੇਖਣਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਤੇ ਇਹ ਕੰਮ ਇਹ ਨਹੀਂ ਆ ਵੀ ਆਪਾਂ ਇੱਕ ਦਿਨ ਕਰ ਲਿਆ, ਦੋ ਦਿਨ ਕਰ ਲਿਆ, ਨਾ, ਲਗਾਤਾਰ ਇੱਕ ਮਹੀਨਾ ਕਰੋ। ਇੱਕ ਮਹੀਨਾ ਕੀਤਾ ਤੋਂ ਬਾਅਦ ਇਹਦੇ ਵਿੱਚ ਆਦਤ ਬਣ ਜਾਣੀ ਆ ਅਤੇ ਇੱਕ ਮਹੀਨੇ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਨੂੰ ਸਾਡੀਆਂ ਗਲਤੀਆਂ, ਸਾਡੀਆਂ ਕਮੀਆਂ ਬਾਰੇ ਵੀ ਪਤਾ ਲੱਗ ਜਾਵੇਗਾ। ਸੋ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਹੁਣ ਜਿਵੇਂ ਨਾ ਕੱਲ੍ਹ ਜਾਂ ਪਰਸੋਂ ਨੂੰ ਮੱਸਿਆ ਏ, ਤਾਂ ਕਈ ਲੋਕ ਮੱਸਿਆ ਵਾਲੇ ਦਿਨ ਬੜੇ ਉਪਾਅ ਕਰਦੇ ਆ ਵੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣ। ਤਾਂ ਚਲੋ ਤੁਸੀਂ ਇਹਨੂੰ ਵੀ ਉਪਾਅ ਸਮਝ ਕੇ ਹੀ ਕਰ ਲਿਓ ਜੀ, ਮੱਸਿਆ ਵਾਲੇ ਦਿਨ ਤੋਂ ਹੀ ਸ਼ੁਰੂ ਕਰ ਲਿਓ ਜੀ। ਬਾਕੀ ਕੀਤੇ ਹੋਏ ਉਪਾਅ ਸਾਡੇ ਤੇ ਕਿੰਨਾ ਕੁ ਅਸਰ ਕਰਦੇ ਆ ਮੈਨੂੰ ਨਹੀਂ ਪਤਾ, ਪਰ ਇਹ ਉਪਾਅ ਜਿਹੜੇ ਆਪਾਂ ਆਪ ਜੀ ਦੇ ਨਾਲ ਸਾਂਝੇ ਕੀਤੇ ਆ, ਇਹ ਉਪਾਅ ਬਹੁਤ ਕੰਮ ਕਰਨਗੇ, ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਨਾਲ ਬਦਲ ਦੇਣਗੇ। ਕਿਉਂਕਿ ਸੰਗਤ ਜੀ ਇਹ ਤਜਰਬਾ ਮੈਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ ਹੈ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਰਸ ਸਦਕਾ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਹੋਇਆ ਹੈ ਅਤੇ ਹੋ ਰਿਹਾ ਹੈ। ਇਸ ਕਰਕੇ ਆਪ ਜੀ ਨੂੰ ਇਹ ਸਲਾਹ ਦਿੱਤੀ ਆ। ਜੇਕਰ ਤੁਹਾਨੂੰ ਇਹ ਸਲਾਹ ਚੰਗੀ ਲੱਗੀ ਆ, ਜੇ ਲੱਗਦਾ ਹੈ ਤੁਹਾਨੂੰ ਕਿ ਇਸ ਤਰ੍ਹਾਂ ਕੀਤਿਆਂ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਹੋ ਸਕਦਾ ਹੈ, ਤਾਂ ਫਿਰ ਤੁਸੀਂ ਵੀ ਅੱਜ ਤੋਂ ਹੀ, ਭਾਵੇਂ ਕੱਲ੍ਹ ਤੋਂ, ਭਾਵੇਂ ਪਰਸੋਂ ਤੋਂ, ਇਹ ਨਿਯਮ ਜ਼ਰੂਰ ਅਪਣਾਓ। ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਜੇ ਗੁਰੂ ਘਰੇ ਜਾਂਦੇ ਹੋ, ਸਭ ਤੋਂ ਵਧੀਆ ਗੱਲ, ਗੁਰੂ ਘਰੇ ਜਾਓ, ਸੇਵਾ ਕਰੋ। ਜੋ ਵੀ ਦਾਨ ਪੁੰਨ ਤੁਸੀਂ ਕਰਦੇ ਹੋ, ਜਿਸ ਵੀ ਤਰ੍ਹਾਂ ਦੇ ਨਾਲ ਕਿਸੇ ਦੀ ਸਹਾਇਤਾ ਕਰਦੇ ਹੋ, ਕਰੋ, ਭਾਵ ਕਿ ਨੇਕ ਕਮਾਈ ਕਰੋ। ਪਰ ਨੇਕ ਕਮਾਈ ਕਰਨ ਦੇ ਨਾਲ ਆਪਣੇ ਮਾੜੇ ਕੰਮਾਂ ਦਾ ਵੀ ਹਿਸਾਬ ਕਿਤਾਬ ਕਰੋ, ਧਿਆਨ ਰੱਖੋ ਕਿ ਮੇਰੇ ਹੱਥੋਂ ਕਿਹੜੇ ਮਾੜੇ ਕੰਮ ਹੋ ਰਹੇ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।